ਆ ਕਰੋ ਲਾਓ ਨਾ ਲੈਨ ਪੋਲਿੰਗ ਐਕਟ ਵਾਹ ਬਸਲੋ ਵਾਹ ਬਸਲੋ ਲੈਨ ਪੋਲਿੰਗ ਐਕਟ ਵਾਹ ਬਸਲੋ ਵਾਹ ਬਸਲੋ ਵਾਹ ਬਸਲੋ ਆਮ ਆਦਮੀ ਪਾਰਟੀ ਦੇ ਕਈ ਸਰਪੰਚ ਤੇ ਆਗੂਆਂ ਨੇ ਪੰਜਾਬ ਸਰਕਾਰ ਦੀ ਲੈਂਡ ਪੁੱਲਿੰਗ ਨੀਤੀ ਦਾ ਵਿਰੋਧ ਕਰਦਿਆ ਅਮ੍ਰਿਤਸਰ 에ਅਰਪੋਰਟ ਰੋਡ ਤੇ ਵੱਡਾ ਇਕੱਠ ਕਰ ਦਿੱਤਾ ਹੈ ਤਾਂ ਦੱਸ ਦਈਏ ਕਿ ਇਹ ਸਕੀਮ ਕਿਸਾਨਾਂ ਤੇ ਪਿੰਡਾਂ ਦੇ ਲਈ ਘਾਤਕ ਹੈ ਜੇਕਰ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਨੂੰ ਰੱਦ ਨਾ ਕੀਤਾ ਗਿਆ ਤਾਂ ਸਰਕਾਰ ਨੂੰ ਭਾਰੀ ਨਤੀਜੇ ਵੀ ਭੁਗਤਣੇ ਪੈਣਗੇ ਸਰਪੰਚ ਅਪਤਾਰ ਸਿੰਘ ਦਾ ਇਹ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੇ ਕਿਸਾਨਾਂ ਤੇ ਪਿੰਡਾਂ ਦੇ ਨਾਲ ਵਾਅਦੇ ਕਰਕੇ ਸਰਕਾਰ ਬਣਾਈ ਪਰ ਹੁਣ ਉਹੀ ਸਰਕਾਰ ਕਿਸਾਨਾਂ ਦੀ ਜ਼ਮੀਨ ਲੈਣ ਦੇ ਵਿੱਚ ਲੱਗੀ ਹੋਈ ਹੈ ਨਾ ਦਾਵਾ ਕੀਤਾ ਹੈ ਕਿ ਲਗਭਗ 100 ਪੰਜਾਬ ਪਿੰਡਾਂ ਦੇ ਸਰਪੰਚੀ ਕਵਾਸ ਦੇ ਵਿੱਚ ਸਕੀਮ ਦਾ ਵਿਰੋਧ ਕਰ ਰਹੇ ਨੇ ਉਹਨਾਂ ਕਹਿੰਦੇ ਕਿ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਹੀ ਮੀਟਿੰਗ ਹੋਈ ਹੈ ਕਿ ਉਹਨਾਂ ਨੂੰ ਠੱਗਿਆ ਗਿਆ ਜਿਸ ਦੇ ਵਿਰੋਧ ਵਿੱਚ ਹੁਣ ਉਹਨਾਂ ਦਾ ਇਹ ਕਹਿਣਾ ਕਿ ਵਿਰੋਧ ਕਰਨ ਵਾਲਿਆਂ ਨੂੰ ਉਹਥੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀਗੀ ਬਾਹਰ ਆ ਕੇ ਝੂਠੀ ਪ੍ਰੈਸ ਕਾਨਫਰੰਸ ਕਰ ਦਿੱਤੀਗੀ ਤਾਂ ਸਰਪੰਚਾਂ ਨੇ ਇਲਜ਼ਾਮ ਲਗਾਏ ਨੇ ਕਿ ਸਰਕਾਰ ਜ਼ਮੀਨ ਨੂੰ ਮੁਫਤ ਦੇ ਵਿੱਚ ਲੈ ਕੇ ਉਹਨਾਂ ਨੂੰ ਵਾਪਸ ਬੇਕਾਰ ਤੇ ਘੱਟ ਮੁੱਲ ਵਾਲੇ ਪਲਾਟ ਦੇ ਰਹੀ ਹੈ ਇਹ ਕਿਸਾਨੀ ਨੂੰ ਖਤਮ ਕਰਨ ਦੀ ਨੀਤੀ ਹੈ ਉਹਨਾਂ ਕਹੇ ਕਿ ਜਿਨ੍ਹਾਂ ਦੇ ਪੁਰਖਿਆਂ ਨੇ ਜ਼ਮੀਨ ਰੱਖੀ ਸੀ ਉਹ ਆਪਣੀ ਜਿਹੜੀ ਨਜਾਇਜ਼ੀ ਤੇ ਲਾਲਚੀ ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਪੁਰਖਿਆਂ ਨੇ ਜ਼ਮੀਨ ਰੱਖੀ ਸੀ ਹੁਣ ਉਹ ਆਪਣੀ ਨਜਾਇਜ਼ੀ ਤੇ ਲਚਾਰੀ ਮਹਿਸੂਸ ਕਰ ਰਹੇ ਨੇ ਇਸੇ ਦਰਮਿਆਨ ਪਿੰਡ ਬਲਚੰਦ ਸਰਪੰਚ ਦਾ ਇਹ ਕਹਿਣਾ ਸੀ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਆ ਪਰ ਜਦੋਂ ਜਾਇਦਾਦ ਹੀ ਨਹੀਂ ਰਹੇਗੀ ਤਾਂ ਪਾਰਟੀ ਕਿਹੜੀ ਰਵੇਗੀ ਅਸੀਂ ਰੋਟੀ ਕਿੱਥੋਂ ਖਾਵਾਂਗੇ ਉਹਨਾਂ ਕਿਹਾ ਕਿ ਇੱਕ ਕਿਲਾ ਵੇਚਣ ਤੋਂ ਬਾਅਦ ਜਦੋਂ ਘਰ ਨੂੰ ਪਿਓ ਵੀ ਪੁੱਛੇ ਕਿ ਕਿੱਥੇ ਲਾਇਆ ਤਾਂ ਕੋਈ ਜਵਾਬ ਨਹੀਂ ਹੁੰਦਾ ਇਹ ਜ਼ਮੀਨ ਸਾਡੀ ਪਛਾਣ ਹੈ ਸਾਡਾ ਭਵਿੱਖ ਹੈ ਸਰਪੰਚਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਇਸ ਸਕੀਮ ਵਾਪਸ ਨਾ ਲਈ ਗਈ ਤਾਂ ਅੱਗੇ ਹੋਰ ਵੱਡਾ ਰੋਸ ਫਾਇਦਾ ਹੋਵੇਗਾ। ਉਹਨਾਂ ਆਖਰ ਦੇ ਵਿੱਚ ਕਿਹਾ ਜੇਕਰ ਜ਼ਮੀਨ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਲੜਾਂਗੇ ਵੀ, ਮਰਾਂਗੇ ਵੀ ਪਰ ਹੱਕ ਨਹੀਂ ਛੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਬਸੰਤ ਸਿੰਘ ਪਿੰਡ ਤੋਰਾ ਨੰਗਲ ਅਤੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਝੰਜੋਟੀ ਬੱਗੇ ਰਾਜਸਾਂ ਸਿੰਘ ਅਤੇ ਕੁਕੜਾਂ ਵਾਲਾ ਕਾਫੀ ਜਾਣੀ ਕੇ ਪਿੰਡਾਂ ਦੀਆਂ ਪੇ ਕਹਤਾਂ ਜਿਹੜੀਆਂ ਅੱਜ ਦੇ ਕਾਨਫਰੰਸ ਦੇ ਵਿੱਚ ਇਕੱਠੀਆਂ ਹੋਈਆਂ ਨੇ ਜੋ ਇਹਦੇ ਵਿੱਚ ਸਮੂਹ ਪੰਚਾਇਤ ਮੈਂਬਰ ਸਰਪੰਚ ਸਾਹਿਬਾਨ ਅਤੇ ਹੋਰ ਲੀਡਰ ਸਾਹਿਬਾਨ ਇਕੱਠੇ ਹੋਏ ਨੇ ਅਤੇ ਇੱਕ ਕਾਨਫਰੰਸ ਕੀਤੀ ਗਈ ਹੈ ਜਿਹਦੇ ਵਿੱਚ ਇਹ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਜਿਹੜੀ ਸਕੀਮ ਸਾਡੇ ਕਿਸਾਨਾਂ ਨੂੰ ਮਾਰ ਮਾਰੀ ਹੈ ਬੜੀ ਵੱਡੀ ਅਸੀਂ ਅੱਜ ਇਕੱਠੇ ਹੋ ਕੇ ਇਹਦਾ ਇੱਕ ਬੜਾ ਵੱਡਾ ਹਰ ਇੱਕ ਪੱਖੋਂ ਵਿਰੋਧ ਕਰ ਰਹੇ ਹਾਂ ਇਹ ਬੜੀ ਜਿਆਦਾ ਵੱਡੀ ਮਾਰ ਹੈ ਸਾਡੇ ਵਾਸਤੇ ਕਿਸਾਨਾਂ ਵਾਸਤੇ ਸਰਕਾਰਾਂ ਤੇ ਪਹਿਨੋ ਵੀ ਸੀ ਪਰ ਇਨੇ ਉਹ ਕੰਮ ਕੀਤਾ ਜਿਹੜਾ ਇੱਕ ਸ਼ਬਦ ਆਉਂਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਸਾਣ ਹੀ ਕਰਸਾਨ ਕਰੇ ਲੋਚੇ ਜੀਉ ਲਾਇ ਹਲ ਜੋਤੇ ਉਦਮ ਕਰੇ ਮੇਰਾ ਪੁੱਤ ਤੀ ਖਾਏ ਕਿ ਮਹਾਰਾਜ ਜੀ ਕਹਿੰਦੇ ਸੀ ਕਿਸਾਨ ਖੇਤੀ ਕਰੂਗਾ ਤੇ ਉਹਦੇ 3 ਪੁੱਤ ਖਾਣਗੇ ਤੇ ਮਤਲਬ ਕਿ ਆਪਣੀ ਜੀਵਨ ਜਿੰਦਗੀ ਜੀ ਸਕਦਾ ਹੈ ਪਰ ਕਿਸਾਨਾਂ ਨੇ ਕਿ ਜਿਹੜੀ ਸਰਕਾਰਾਂ ਨੇ ਸਾਨੂੰ ਅੱਜ ਮਾਰ ਮਾਰੀ ਆ ਫੋਟਪਾਉ ਤੇ ਰਾਜ ਕਰੋਦੀ ਨੀਤੀ ਜਿਹੜੀ ਪਹਿਲੀ ਅਪਣਾਈ ਗਈ ਆ ਪਰ ਇਹਦੀਆਂ ਨੀਤੀਆਂ ਹੁਣ ਅਸੀਂ ਸਾਰੇ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਏ ਇਹ ਸਰਕਾਰ ਦੀਆਂ ਨੀਤੀਆਂ ਕਦੇ ਵੀ ਨਹੀਂ ਚੱਲਣਗੀਆਂ ਹਰ ਪੱਖੋਂ ਅਸੀਂ ਇਹਨਾਂ ਨੀਤੀਆਂ ਨੂੰ ਫੇਲ ਕਰਾਂਗੇ ਥਾ-ਥਾ ਮੁਜਾਰੇ ਕਰਾਂਗੇ ਉਹ ਆਪ ਪਾਰਟੀ ਨੂੰ ਅਸੀਂ ਪਿੰਡਾਂ ਦੇ ਵਿੱਚ ਕਦੇ ਵੀ ਮਾਰਨ ਦੇਵਾਂਗੇ ਅਤੇ ਨਾ ਹੀ ਕਦੇ ਜਿਹੜੀਆਂ ਸਰਕਾਰਾਂ ਕਬਜ਼ੇ ਲੈ ਕੇ ਆਈਆਂ ਲੈਂਡ ਪੂਲਿੰਗ ਸਾਹੀ ਜੋ ਮਰਜ਼ੀ ਸਾਡਾ ਕਤਰਾ-ਕਤਰਾ ਵਹਦੇ ਜੋ ਮਰਜ਼ੀ ਹੋਵੇ ਸਾਡੀ ਵਾਰਿੰਗ ਹੈ ਸਰਕਾਰਾਂ ਨੂੰ ਬੇਨਤੀ ਵੀ ਹੈ ਕਿਤੇ ਇਹ ਨਾ ਭੁਲੇਖਾ ਖਾ ਜਾਣ ਕਿ ਇਹ ਡਰਦੇ ਨੇ ਜਾਂ ਕਿਦਾਂ ਸਕੀਮਾਂ ਨਾਲ ਇਹਨਾਂ ਕਬਜ਼ੇ ਕਰਾਂਗੇ ਪਰ ਕੁਝ ਵੀ ਹੋ ਜੇ ਅਸੀਂ ਅੱਜ ਇਕੱਠੇ ਆ ਸਾਰੇ ਤੇ ਇਕੱਠ ਦੇ ਵਿੱਚ ਬੜੀ ਬਰਕਤ ਹੈ ਝੰਡੂਟੀ ਨੰਗਲ ਜਿੰਨੇ ਪੇਟ ਨੇ ਲਾਗੇ ਬੰਨੇ ਇਹ ਸਾਰੇ ਚੀਜ਼ ਦਾ ਵਿਰੋਧ ਕਰ ਰਹੇ ਨੇ ਤੇ ਸਰਕਾਰਾਂ ਨੂੰ ਬੇਨਤੀ ਹੈ ਕਿ ਨੀਤੀਆਂ ਤੋਂ ਹਟਣਾ ਅਤੇ ਜਿਹੜੀ ਆ ਸਾਨੂੰ ਸੁਖਦੀ ਜ਼ਿੰਦਗੀ ਜਿਹੜੀ ਸਾਨੂੰ ਬਾਬਾ ਬੰਦਾ ਸਿੰਘ ਬਾਦਰ ਨੇ ਜ਼ਮੀਨਾਂ ਦਿੱਤੀਆਂ ਸੀ ਉਹ ਜ਼ਮੀਨਾਂ ਜਿਹੜੀਆਂ ਅੱਜ ਅਸੀਂ ਉਹਨਾਂ ਤੇ ਚੰਗੀ ਖੇਤੀ ਕਰ ਸਕੀਏ ਦੇ ਖੇਤੀ ਕਰਕੇ ਆਪਣੇ ਜਿਹੜੇ 3 ਪੁੱਤ ਸਾਡੇ ਅੱਜ ਕਿਉਂ ਵਿਦੇਸ਼ਾਂ ਚ ਜਾ ਰਹੇ ਨੇ ਕਿਉਂਕਿ ਇਹ ਜ਼ਮੀਨਾਂ ਦੇ ਪੈਨੋਂ ਸਾਨੂੰ ਕੋਈ ਐਡਾ ਝੋਨੇ ਦਾ ਰੇਟ ਨਹੀਂ ਕੋਈ ਕਣਕ ਦਾ ਰੇਟ ਨਹੀਂ ਹਰ ਇੱਕ ਫੌਜੀ ਦੀ ਤਨਖਾਹ ਵੇਖੋ ਚਲੋ ਵਧੀਆ ਹਰ ਇੱਕ ਚੀਜ਼ ਦੇ ਵਿੱਚ ਵਾਧਾ ਹੋਇਆ ਪਰ ਝੋਨੇ ਦਾ ਉੱਥੇ ਦਾ ਉੱਥੇ ਰੇਟ ਹੈ ਅੱਜ ਤੋਂ ਨਿੱਕੇ ਹੁੰਦਿਆਂ ਤੋਂ ਹੀ ਵੇਖ ਰਹੇ ਆ ਕਣਕ ਦਾ ਵੀ ਉੱਥੇ ਦਾ ਉੱਥਾ ਰੇਟ ਹੈ ਕਿਸਾਨ ਮਜ਼ਦੂਰ ਹੈ ਦੋਵੇਂ ਹਰ ਇੱਕ ਪੱਖੋਂ ਜਿਹੜਾ ਛੋਟਾ ਵਰਗ ਹੈ ਕਿਸਾਨ ਹੈ ਹਰ ਇੱਕ ਪੱਖੋਂ ਇਹ ਮਾਰ ਰਿਹਾ ਹੈ ਅਤੇ ਸਾਡੀ ਅਪੀਲ ਹੈ ਸਾਰਿਆਂ ਨੂੰ ਸਰਕਾਰ ਨੂੰ ਪੁਰਜੋਲ ਤੇ ਜਿਤਨਾ ਅੱਜ ਕਾਨਫਰੰਸ ਕੀਤੀ ਗਈ ਹੈ ਸਾਰੇ ਲੀਡਰ ਸਾਹਿਬਾਨ ਸਾਰੇ ਇਕੱਠੇ ਹੋਏ ਨੇ ਪਿੰਡਾਂ ਵਿੱਚ ਮੁਵਜਾਰੇ ਮੁਜਾਰੇ ਹੋ ਰਹੇ ਨੇ ਇਹ ਸਰਕਾਰ ਦਾ ਜਿਹੜਾ ਇਹ ਪੋਲਿੰਗ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ ਕੋਈ ਵੀ ਐਡਾ ਐਮਐਲ ਕੋਈ ਵੀ ਗਾਂ ਬੋਟਾ ਲੈਣ ਆਊਗਾ ਸਾਡੇ ਪਿੰਡ ਤਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ ਜੇ ਸਾਡਾ ਸਾਥ ਨਹੀਂ ਦਿੰਦੇ ਹਾਲੇ ਤੱਕ ਇਹ ਪੋਲਿੰਗ ਲੈਂਡ ਪੋਲਿੰਗ ਤੇ ਕਿਸੇ ਵੀ ਐਮਐਲਏ ਦਾ ਕਿਸੇ ਵੀ ਕਿਸੇ ਦਾ ਬਿਆਨ ਨਹੀਂ ਆਇਆ ਕਿ ਸਰਕਾਰ ਗਲਤ ਕਰ ਰਹੀ ਹੈ ਆਏ ਕਿਉਂਕਿ ਸਰਕਾਰ ਦੀਆਂ ਸਾਰੀਆਂ ਨੀਤੀਆਂ ਨੇ ਅਸੀਂ ਬੇਨਤੀ ਕਰਦੇ ਹਾਂ ਅੱਜ ਸਾਰੇ ਜਿੱਤਰਾ ਬੈਠੇ ਆਂ ਤੇ ਕਾਨਫਰੰਸ ਦੇ ਵਿੱਚ ਕਿ ਅਸੀਂ ਕਦੇ ਵੀ ਨਹੀਂ ਹੋਣ ਦਵਾਗੇ ਅੱਗੇ ਤੋਂ ਵੀ ਵੱਡਾ ਜਿਹੜੀਆਂ ਕਾਨਫਰੰਸਾਂ ਕਰਕੇ ਅੱਜ ਅਸੀਂ ਇੱਕ ਮਤਾ ਪਾਇਆ ਗਿਆ ਏ ਇਹ ਜਿੱਤਰਾ ਪੰਚਾਇਤ ਵੱਲੋਂ ਮਤੇ ਪੈ ਨੇ ਗ੍ਰਾਮ ਸਭਾ ਪੰਚਾਇਤ ਵੱਲੋਂ ਮਤੇ ਪੈ ਨੇ ਹਰ ਇੱਕ ਮਤੇ ਪਾ ਕੇ ਸਰਕਾਰ ਨੂੰ ਅਸੀਂ ਦੇ ਰਹੇ ਆ ਇਹਦਾ ਅਸੀਂ ਵਿਰੋਧ ਕਰਦੇ ਆ ਜਿਹੜੀ ਪਾਲਿਸੀ ਤੁਸੀਂ ਲੈ ਕੇ ਆਏ ਜੇ ਤੇ ਇਹ ਸਾਡੇ ਤੇ ਨਾ ਲਾਗੂ ਕੀਤੀ ਜਾਵੇ ਸਾਨੂੰ ਮਾਰ ਨਾ ਮਾਰੀ ਜਾਵੇ ਕਿਸਾਨ ਅੱਗੇ ਹੀ ਕਰਜ਼ੇ ਥੱਲੇ ਨੱਪਿਆ ਏ ਹਰ ਇੱਕ ਚੀਜ਼ ਥੱਲੇ ਕਦੀ ਕਹਿੰਦੇ ਲਿਮਟਾਂ ਮaaf ਕਰਾਂਗੇ ਉਹ ਕਿਉਂਕਿ ਡਾਨੀਆਂ ਬਾਨੀਆਂ ਦੇ ਕਰਜ਼ੇ ਮaaf ਕੀਤੇ ਗਏ ਹਰ ਇੱਕ ਦੇ ਕਰਜ਼ੇ ਮaaf ਹੋਏ ਨੇ ਪਰ ਕਿਸਾਨ ਦਾ ਅਜੇ ਤੱਕ ਵਾਅਦੇ ਕਰ ਲਿੰਦੇ ਨੇ ਕੋਈ ਕਿਸੇ ਕਿਸਾਨ ਗਰੀਬ ਦਾ ਕਰਜ਼ਾ ਨਹੀਂ ਮਾਫ ਕੀਤਾ ਗਿਆ ਕਿ ਮਜ਼ਦੂਰ ਦਾ ਕਰਜ਼ਾ ਨਹੀਂ ਮਾਫ ਕੀਤਾ ਗਿਆ ਇਹ ਜਿਹੜੀਆਂ ਸਰਕਾਰਾਂ ਆ ਡਾਨੀਆਂ ਬਾਨੀਆਂ ਦੇ ਹੱਥ ਦੇ ਵਿੱਚ ਵਿਕੀਆਂ ਨੇ ਤੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਤੇ ਕਦੇ ਵੀ ਇਹ ਕੰਮ ਨਹੀਂ ਹੌਣ ਦਵਾਂਗੇ ਤੇ ਪਿੰਡਾਂ ਦੇ ਵਿੱਚ ਅੱਗੇ ਵੀ ਪੂਰ ਜੋਰ ਤੇ ਅਸੀਂ ਇਕੱਠੇ ਹੋ ਕੇ ਲੜਾਂਗੇ ਇਹ ਅੱਜ ਕਾਨਫਰੰਸ ਕੀਤੀ ਗਈ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕੀ ਫਤਿਹ ਜੀ ਮੇਰਾ ਨਾਮ ਅਵਤਾਰ ਸਿੰਘ ਪਿੰਡ ਅਦਲੀਵਾਲ ਤੋਂ ਜੀ ਅੱਜ ਕੀ ਲੋੜ ਪੈ ਗਈ ਹੈ ਜੀ ਪੂਰੀ ਪੰਚਾਇਤਾਂ ਇਕੱਠੀਆਂ ਹੋਵਦੀ ਸਰਕਾਰ ਖਿਲਾਫ ਜਿਹੜਾ ਹੱਲਾ ਬੁਲਾਇਆ ਗਿਆ ਦੇਖੋ ਜੀ ਅੰਮ੍ਰਿਤਸਰ ਜ਼ਿਲ੍ਹੇ ਦੇ ਲਗਭਗ 19 ਪਿੰਡ ਇਸ ਲੈਂਡ ਪੁਲਿੰਗ ਸਕੀਮ ਦੇ ਵਿਚਾਰਿਆ ਨੇ ਜੀ ਲਗਭਗ ਜੰਡੇਆਲੇ ਤੋਂ ਲੈ ਕੇ ਰਾਇਸਾਂਸੀ ਅਦਲੀਵਾਲ ਚੀਨੇ ਸਾਰੇ ਜੀ ਕਦੋਂ ਲੱਗਨ ਤੱਕ ਸਾਰੇ ਪਿੰਡਾਂ ਦੇ ਮੋਹਤਵਾਰ ਸਰਪੰਚ ਸਾਹਿਬਾਨ ਇੱਥੇ ਇਕੱਠੇ ਹੋਏ ਆ ਜੀ ਅਸੀਂ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਸਰਕਾਰ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਜੀ ਇਹਨਾਂ ਦੇ ਵਿੱਚ ਕੋਈ ਪਾਰਟੀ ਵਾਈ ਵਾਲਾ ਬੰਦਾ ਨਹੀਂ ਜੀ ਕੋਈ ਕਿਸਾਨ ਜੱਟ ਬੰਦੀ ਦਾ ਬੰਦਾ ਨਹੀਂ ਜੀ ਪਰ ਉਹਨਾਂ ਸ਼ਾਬਾਸ਼ੀ ਜੋ ਸਾਡਾ ਇਸ ਇਸ ਸਕੀਮ ਦੇ ਵਿਰੁੱਧ ਸਾਡਾ ਸਾਥ ਦੇ ਰਹੇ ਨੇ ਅਸੀਂ ਇਸ ਕਿਸਾਨ ਮਾਰੂ ਨੀਤੀ ਦੇ ਵਿਰੁੱਧ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਜੀ ਇੱਕ ਵੀ ਕਿਸਾਨ ਇਹਨਾਂ 19 ਪਿੰਡਾਂ ਵਿੱਚੋਂ ਸਹਿਮਤ ਨਹੀਂ ਹੈਗਾ ਜੀ ਜੋ ਇਹ ਸਕੀਮ ਦਾ ਸਮਰਥਨ ਕਰਦਾ ਹੋਵੇ ਸਰਕਾਰ ਸਾਰਾ ਸਾਰ ਝੂਠ ਬੋਲ ਰਹੀ ਹੈ ਜੀ ਅਸੀਂ ਇੱਕ ਮੀਟਿੰਗ ਹੋਈ ਸੀ ਜਿਹਦੇ ਵਿੱਚ ਮਨੀਸ਼ ਸੁਸੋਦੀਆ ਜੀ ਸਤਿੰਦਰ ਜੈਨ ਹਰਦੇਵ ਸਿੰਘ ਮੁੰਡੀਆਂ ਅਤੇ ਪ੍ਰਿੰਸੀਪਲ ਸੈਕਟਰੀ ਆਏ ਸੀ ਉੱਥੇ ਡਿਬੇਟ ਚੱਲੀ ਕਾਫੀ 1-2 ਘੰਟੇ ਜੀ ਉਹਨਾਂ ਸਾਨੂੰ ਹਰ ਹਿੱਲੇ ਮਨਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਇਹਨਾਂ ਲਗਭਗ 150 ਪਿੰਡਾਂ ਦੇ ਸਰਪੰਚ ਸੱਦੇ ਸੀ ਉਹਦੇ ਵਿੱਚ ਤੇ ਸਰਪੰਚਾ ਜਦੋਂ ਉਹਨਾਂ ਨੂੰ ਸਵਾਲ ਕੀਤੇ ਉਹਨਾਂ ਨੇ ਜਵਾਬ ਨਹੀਂ ਆਏ ਜੀ ਉਹਨਾਂ ਫਿਰ ਸਾਨੂੰ ਇਹ ਕਿਹਾ ਵੀ ਅਸੀਂ ਮਹੀਨੇ ਦੇ ਵਿੱਚ ਵਿੱਚ ਇਹ ਸਕੀਮ ਨੂੰ ਰੱਦ ਕਰ ਦਾਂਗੇ ਫਿਰ ਹਫ਼ਤੇ ਬਾਅਦ ਉਹਨਾਂ ਮੀਟਿੰਗ ਰੱਖ ਲਈ ਉਸ ਮੀਟਿੰਗ ਦੇ ਵਿੱਚ ਉਹਨਾਂ ਜਿਨ੍ਹਾਂ ਪਿਛਲੀ ਵਾਰ ਉਹਨਾਂ ਨੂੰ ਸਖਤ ਸਵਾਲ ਕੀਤੇ ਸੀ ਜਾਂ ਜਿਨ੍ਹਾਂ ਵਿਰੋਧ ਜਤਾਇਆ ਸੀ ਉਹਨਾਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਤੇ ਉਹਨਾਂ ਦੇ ਵਿੱਚ ਉਸ ਮੀਟਿੰਗ ਦੇ ਵਿੱਚ ਉਹਨਾਂ 2-300 ਬੰਦਾ ਆਪਣਾ ਹੀ ਵਿੱਚ ਵਾੜਿਆ ਸੀ ਤੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਤੀ ਕਿ ਸਾਡੇ ਨਾਲ ਸਾਰੇ ਕਿਸਾਨ ਸਹਿਮਤ ਹੋ ਗਏ ਜੋ ਕਿ ਸਰਾਸਰ ਝੂਠ ਹੈ ਜੀ ਇਹ ਦੁਨੀਆ ਦੀ ਐਸੀ ਪਹਿਲੀ ਨੀਤੀ ਹੈ ਜੀ ਜਿਹੜੀ ਸਰਕਾਰ ਕਹਿੰਦੀ ਹੈ ਵੀ ਮੁਕਤ ਜ਼ਮੀਨ ਸਾਨੂੰ ਦੇ ਦੋ ਸਾਡੀ ਜ਼ਮੀਨ ਸਾਥੋਂ ਲੈ ਕੇ ਤਾਂ ਸਾਨੂੰ ਫੇਰ ਉਹ ਮੁੱਲ ਦੇਣਾ ਚਾਹੁੰਦੀ ਹੈ ਜਿਹੜੇ ਸਾਨੂੰ ਪਲਾਟ ਦੇਣੇ ਆ ਉਹਦੇ ਤੇ ਫੇਰ ਖਰਚੇ ਚੜ੍ਹਦੇ ਆ ਕਈ ਤਰ੍ਹਾਂ ਦੇ ਉਹਨੂੰ ਹੀ ਆਪਾਂ ਡਵੈਲਪ ਕਰਨ ਲਈ ਫੇਰ ਸਾਡੇ ਕਰੋੜ 2 ਕਰੋੜ ਤੱਕ ਖਰਚੇ ਚੜ੍ਹਨਾ ਹੈ ਜੀ ਅਤੇ ਜਿਹੜੇ ਸਾਨੂੰ ਪਲਾਟ ਦੇਣੇ ਆ ਫਿਰ ਉਹ ਵੀ ਸਾਡੇ ਮਨਪਸੰਦ ਨਹੀਂ ਦੇਣੇ ਜੀ ਉਹ ਵੀ ਡਰਾ ਨਿਕਲਣਗੇ ਸਾਡੀ ਉਥੇ ਚੰਡੀਗੜ੍ਹ ਮੋਹੱਲੇ ਦੇ ਕਿਸਾਨਾਂ ਨਾਲ ਗੱਲ ਹੋਈ ਜਿਹੜਾ ਕਹਿੰਦੇ ਮਹਾਲੀ ਇੱਕ ਸਕੀਮ ਕਾਮਯਾਬ ਹੋਈ ਹੈ ਉਹਨਾਂ ਦੇ ਕਹਿਣਾ ਸੀ ਕਿ ਸਾਨੂੰ ਅਜੇ ਤੱਕ ਪਲਾਟ ਨਹੀਂ ਮਿਲੇ ਤੇ ਜੇ ਪਲਾਟ ਦੇ ਰਹੇ ਆ ਸਰਕਾਰ ਦੇ ਸ਼ਰਤ ਹੈ ਕਿ ਜਿਹੜਾ ਤੁਹਾਡ ਕੋਲ ਜ਼ਮੀਨ ਜਾਂ ਕਿੱਲੇ ਖਰੀਦੇ ਗਏ ਨੇ ਜਾਂ ਫ੍ਰੀ ਫੰਡ ਜੇ ਲੈ ਗਏ ਨੇ ਤੁਹਾਨੂੰ ਉਸ ਪਲਾਟ ਦੇ ਵਿੱਚੋਂ ਆਪਾਂ ਪਲਾਟ ਨਹੀਂ ਦੇਣੇ ਤੁਸੀਂ ਉਹ ਤੋਂ 5-7 ਕਿਲੋਮੀਟਰ ਪਿੱਛੇ ਜਾ ਕੇ ਤੁਸੀਂ ਆਪਣਾ ਆਪਣਾ ਜਿਹੜਾ ਵੀ ਹਜ਼ਾਰ ਜਾਂ 1200 ਗਾਜਾ ਉਥੇ ਤੁਸੀਂ ਆਪਣੀ ਦਾਵੇਦਾਰੀ ਕਰ ਸਕਦੇ ਉਹਨਾਂ ਦਾ ਸਹੀ ਰੇਟਗਾ ਚੱਲੁੰਦਾ ਹੈ ਵੇਖੋ ਜੇ ਸਰਕਾਰ ਦਾ ਅਹੀਂ ਉਦੋਂ ਵੀ ਗੱਲ ਕੀਤੀ ਸੀ ਫੇਰ ਗੱਲ ਕਰਦੇ ਆ ਸਿਰਫ ਇੱਕੋ ਸਕੀਮ ਕਰਕੇ ਇਹ ਸਰਕਾਰ ਦਾ ਬੇੜਾ ਕਰ ਕੋ ਰਿਆ ਤੇ ਜਿੱਥੋਂ ਤੱਕ ਸਾਡੇ ਵੇਖਣ ਦੀ ਗੱਲ ਲਈ ਆ ਇਹ ਸਕੀਮ ਪੰਜਾਬ ਦੇ ਉੱਤੇ ਥੋਪੀ ਜਾ ਰਹੀ ਹੈ ਦਿੱਲੀ ਵਾਲਿਆਂ ਵੱਲੋਂ ਜੀ ਜਿਨ੍ਹਾਂ ਨੂੰ ਪੰਜਾਬ ਬਾਰੇ ਕੁਝ ਨਹੀਂ ਪਤਾ ਉਹਨਾਂ ਦੀ ਕੀ ਮਨਸ਼ਾ ਵਾ ਕਿਉਂ ਸਾਡੇ ਜ਼ਮੀਨਾਂ ਲੁੱਟਣਾ ਚਾਹ ਰਹੇ ਨੇ ਕੀ ਉਹਨਾਂ ਦੇ ਸਮੇਂ ਦੇ ਨੀਤੀਆਂ ਨੇ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਪਰ ਇਹ ਹੁਣ ਦੇ ਸਮੇਂ ਦੇ ਵਿੱਚ ਅਸੀਂ ਇਹੋ ਕਵਾਂਗੇ ਵੀ ਇਹ ਸਰਾਸਰ ਹੀ ਵੇਖੋ ਸਾਰਿਆਂ ਦੀ ਕਈਆਂ ਦੀ ਤਾਂ ਸਾਰੇ ਸਾਰੇ ਜ਼ਮੀਨ ਵਿੱਚ ਆ ਗਈ ਉਹ ਕੀ ਕਰਨਗੇ? ਪਲਾਟਾਂ ਦਾ ਕੀ ਕਰਨਗੇ? ਇੱਕ ਅਮਿਤ ਅਮਨ अरोड़ा ਜੀ ਮੇਰੇ ਖਿਆਲ ਨਾਲ ਪੰਜਾਬ ਆਮ ਆਦਮੀ ਦੇ ਪ੍ਰਧਾਨ ਨੇ ਜੀ। ਪ੍ਰੈਸ ਕਾਨਫਰੰਸ ਕਰਦੇ ਸੀਗੇ। ਇਹ ਪੱਤਰਕਾਰ ਭਾਈ ਨੇ ਉਹਨੂੰ ਸਵਾਲ ਪੁੱਛਿਆ ਵੀ ਇਹ ਤੁਸੀਂ ਪਾਲਿਸੀ ਲੈ ਆ ਰਹੇ ਜੀ। ਤੁਸੀਂ ਕਹਿੰਦੇ ਲੱਖ ਲੱਖ ਦਵਾਂਗੇ ਕਿੰਨਾ ਚਿਰ ਦੋਗੇ? ਏਕੜੀ ਉਸੇ ਵੇਲੇ ਤੁਹਾਡੇ ਡਵੈਲਪ ਹੋ ਜਾਣੀਆਂ। ਉਹ ਕਹਿੰਦਾ ਜੀ ਮੈਂ ਕਦੋਂ ਨਾਲ ਉਸੇ ਡਵੈਲਪ ਹੋ ਜਾਣੀਆਂ। ਇਹ ਡਵੈਲਪ ਹੋਣਿਆਂ ਨੂੰ 10 ਸਾਲ 20 ਸਾਲ ਲੱਗਣਗੇ। ਇਹਦਾ ਮਤਲਬ ਵੀ ਸਾਹੀਂ 10 ਦਾ 20 ਵੀ ਸਾਲ ਭੁੱਖੇ ਰਵਾਂਗੇ। ਅਸੀਂ ਤੇ ਕਿਹਾ ਦਿਹਾੜੀ ਕਰਨ ਜੋਗੇ ਨਹੀਂ ਰਹਿਣਾ ਜੀ ਕਿਸਾਨ ਦਾ ਇੱਕੋ ਇੱਕ ਕੀਤਾ ਵਾ ਕਿਸਾਨੀ ਜਦੋਂ ਚੋ ਕਿਹੋ ਕਿੱਲਾ ਤੇ ਭਾਵੇਂ ਕਿਹੋ ਦਾ ਕਿੱਲੇ ਜਦੋਂ ਚੋ ਆਪਣਾ ਪਰਿਵਾਰ ਪਾਲਦਾ ਜਾਂ ਆਪਣਾ ਜੋ ਵੀ ਕਾਰੋਬਾਰ ਕਰਦਾ ਜੀ ਪਰ ਕਹਿ ਰਹੇ ਨੇ ਕਿ ਕਿਸਾਨ ਨੂੰ ਖਤਮ ਕੀਤਾ ਜਾ ਰਿਹਾ ਪੰਜਾਬ ਚ ਬਿਲਕੁਲ ਹੀ ਖਤਮ ਕੀਤਾ ਜਾ ਰਿਹਾ ਜੀ ਇਹ ਸਰਕਾਰਾਂ ਦੀਆਂ ਵੇਖੋ ਮੈਂ ਪਿਛੇ ਜਿਹੜੇ ਆਪਣੇ ਦਿੱਲੀ ਤਾਂ ਨਹੀਂ ਲਾਉਂਦੇ ਰਹੀ ਜੀ 2020 ਕੀ ਦੇ ਵਿੱਚ ਉਥੇ ਬੀਜਪੀ ਬੀਜਪੀ ਕਿੱਨਾ ਧੱਕਾ ਕਰਨ ਜਾ ਰਹੀ ਸਭ ਕੁਝ ਕਾਰਪੋਰੇਟਾਂ ਦੇ ਹੱਕ ਦੇਣ ਜਾ ਰਹੀ ਹੁਣ ਆਮ ਆਦਮੀ ਵਾਲੇ ਆਪਾਂ ਇੱਕ ਬਦਲਾ ਕਰਕੇ ਇਹ ਸਰਕਾਰ ਨੂੰ ਲੈ ਕੇ ਆਏ ਆਂ ਆਪਾਂ ਸਾਰੇ ਅਸੀਂ ਦੇਖੋ ਇੱਥੇ 90% ਆਮ ਆਦਮੀ ਦੇ ਸਰਪੰਚ ਜੀ ਆਗੂ ਬੈਠੇ ਨੇ ਪਰ ਪਾਰਟੀਆਂ ਨਾਲ ਆਪਾਂ ਰੋਣਾ ਜੀ ਜੇ ਸਾਡੀਆਂ ਜ਼ਮੀਨਾਂ ਸਾਡੇ ਤੋਂ ਖੋ ਲਈਆਂ ਅਸੀਂ ਪਾਰਟੀ ਦੇ ਵਰਕਰੀ ਕਰਨ ਜੋਗੇ ਰਵਾਂਗੇ ਬਾਅਦ ਚ ਪਰ ਲੱਗਦਾ ਕਿ ਜਿਹੜਾ ਕਿਸਾਨ ਤੇ ਦੁਕਾਨਦਾਰ ਦਾ ਨਵਾਂ ਮਾਸਟਰ ਰਿਜਿਸਟਰ ਉਹ ਵੱਖਰਾ ਕੀਤਾ ਜਾ ਰਿਹਾ ਕਿਉਂਕਿ ਜੇ ਕਿਸਾਨ ਹੀ ਰਹੂਗਾ ਦੁਕਾਨਦਾਰ ਕਿੱਥੋਂ ਕੰਮ ਦੇਖੋ ਜੀ ਦੁਕਾਨਦਾਰੀ ਦਾ ਕਿਸੇ ਤਾਂ ਆਣਾ ਜੇ ਕੋਈ ਉਹ ਕੋ ਪੈਸੇ ਲੈ ਕੇ ਜਾਊਗਾ ਤੇ ਇਹ ਕਿਸੇ ਨੂੰ ਆਉਂਦੇ ਨਹੀਂ ਨਾ ਰਹੀ ਉਹਨੇ ਸਾਡੇ ਕੋਲ ਮੁਕਤ ਜਮੀਨ ਲੈਣਾ ਚਾਹ ਰਿਹਾ ਹੈ ਸਾਡੇ ਕੋਲ ਆਮਦਨ ਦਾ ਸਾਧਨ ਦੱਸੋ ਨਾ ਕੋ ਸਾਨੂੰ ਪੈਸਾ ਦੇਣਾ ਹੈ ਨਾ ਹੀ ਉਥੇ ਕੋਈ ਬਜਾਈ ਕਰ ਸਕਦੇ ਹਾਂ ਕਿਸਾਨ ਜਾਊਗਾ ਤੇ ਜਾਊ ਕਿੱਧਰ ਭਾ ਲੱਗਦਾ ਕਿ ਇਕੱਲਾ ਕਿਸਾਨੀ ਕਾਫੀ ਜਿਹੜੇ ਕਿਤੇ ਇਨਸਾਨੀ ਦੇ ਨਾਲ ਉਹ ਖਤਮ ਹੁੰਦੇ ਨਜ਼ਰ ਆਉਂਦੇ ਉਹਨਾਂ ਨੂੰ ਵੀ ਬਾਹਰ ਨਿਕਲਣਾ ਚਾਹੀਦਾ ਕਦੇ ਹੱਥ ਦੁਨੀਆ ਦਾ ਕੋਈ ਵੀ ਕੀਤਾ ਜੀ ਜ਼ਮੀਨ ਦੇ ਨਾਲ ਹੀ ਜੁੜਿਆ ਹੋਇਆ ਜੋ ਵੀ ਆ ਕਿਸੇ ਦੀ ਜਿੱਥੇ ਹੁਣ ਬੇਸ਼ੱਕ ਯੂਕਰੇਨ ਦੀ ਜੰਗ ਵੇਖ ਲਓ ਜਾਂ ਅਮਰੀਕਾ ਜਾਂ ਕਿਤੇ ਵੀ ਆ ਜਿੱਥੇ ਜ਼ਮੀਨ ਉਪਜਾਊ ਆ ਮੁਲਕ ਉਹਦੇ ਪਿੱਛੇ ਹੀ ਲੜਦੇ ਆ ਬੰਜਰ ਰੇਗਿਸਤਾਨਾ ਪਿੱਛੇ ਕੋਈ ਨਹੀਂ ਲੜਦਾ ਜੀ ਤੇ ਸਾਡੀ ਪੰਜਾਬ ਦੀ ਏਡੀ ਸੋਹਣੀ ਵਧੀਆ ਜ਼ਮੀਨ ਸੀ ਉਪਜਾਊ ਜ਼ਮੀਨ ਤੇ ਇਹ ਸਾੜ ਤੋਂ ਖੋਹਣਾ ਚਾ ਰਹੇ ਆ ਤੇ ਖੋਹਗੇ ਵੇਖੋ ਨਾ ਕੋਈ ਸਾਨੂੰ ਮਾਣ ਪੱਤਾ ਨਾ ਕੋਈ ਪੈਸਾ ਨਾ ਕੋਈ ਉਜਾੜਾ ਪੱਤਾ ਨਾ ਕੋਈ ਅਗਲੇ ਦੀ ਨਾ ਕੋ ਪਾਲਸੀ ਆ ਵੀ ਜੇ ਉਜੜਾਂਗੇ ਤੇ ਜਾਵਾਂਗੇ ਕਿੱਥੇ ਪਿੰਨਾਂ ਦੇ ਪਿੰਡ ਜਾੜ ਰਹੇ ਆ ਜੀ ਠੀਕ ਹੈ ਸਮੂਹ ਪੰਚਾਇਤਾਂ ਦੇ ਸਰਪੰਚ ਸਾਹਿਬ ਮੈਂਬਰ ਸਾਹਿਬਾਨ ਜਿੰਨੇ ਵੀ ਆਏ ਨੇ ਜਿਨ੍ਹਾਂ ਦੀ ਜ਼ਮੀਨ ਪੂਲਿੰਗ ਐਕਟ ਦੇ ਵਿੱਚ ਆ ਚੁੱਕੀ ਆ ਤੇ ਜੋ ਅੱਜ ਏਕਾ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ ਵੇਖੋ ਇਹ ਵੀ ਚਲੋ ਆਮ ਆਦੀ ਪਾਰਟੀ ਨਾਲ ਸਬੰਧ ਰੱਖਦੇ ਆ ਪਰ ਮਸਲਾ ਇਹ ਕਿ ਜਦੋਂ ਸਾਡੀ ਜਾਇਦਤ ਨਹੀਂ ਬਚੂਗੀ ਤੇ ਪਾਰਟੀ ਨੂੰ ਕੀ ਕਰਨਾ ਤੇ ਪਾਰਟੀਆਂ ਹੁੰਦੀਆਂ ਜਾਂਦੀਆਂ ਰਹਿੰਦੀਆਂ ਮੰਨ ਲਓ ਕਿ ਆਪਾਂ ਕੋਈ 100 ਥੋੜਾ ਖਾਦੀ ਹੈ ਕਿ 10 20 ਸਾਲ ਸਰਕਾਰ ਇਸੇ ਪਾਰਟੀ ਦੀ ਰਹਿਣੀ ਹੈ ਜੇ ਸਰਕਾਰ ਕੱਲ ਨੂੰ ਚੇਂਜ ਹੋ ਜਾਂਦੀ ਦੂਜੀ ਧਈ ਲਾਗੂ ਕਰਦੀ ਪਹਿਲਾਂ ਨਹੀਂ ਸਾਨੂੰ ਦਿੰਦੀ ਇਹ ਕੀ ਕਰਾਂਗੇ ਇਹ ਹੁਣ ਸਾਨੂੰ 4800 ਗਾਜ ਸਾਡੀ ਜਗ੍ਹਾ ਲੈ ਕੇ ਸਾਨੂੰ 100 ਗੈਜ ਦਾ ਪਲਾਟ ਦੇ ਰਿਆ ਤੇ 200 ਗੈਜ ਦਾ ਇੱਕ ਵਕਰਾ ਦੇ ਰੇ ਤੇ ਪੈਸਾ ਕਿੱਥੇ ਆ ਅਸੀਂ ਤੇ ਜਨਤਾ ਕੀ ਜ਼ਮੀਨ ਨਾ ਵਾਪਸ ਲੈਣ ਹੀ ਲੈਂਦੇ ਮੰਨ ਲਓ ਇੱਕ ਕਿਲਾ ਵੇਚਿਆ ਹੀ ਦਾ ਕਿਲੇ ਜਿੰਨੇ ਜਿੱਤਾ ਗਲੇ ਬਰੇ ਬਿਆਨਾ ਨਹੀਂ ਕਰਦਾ ਉਹਨੇ ਜਿੱਤਾ ਕਿਤੇ ਸਾਡੇ ਪਿਓ ਸਾਨੂੰ ਸੌਣ ਨਹੀਂ ਦਿੰਦੇ ਘਰ ਦੇ ਵਿੱਚ ਤੇ ਸਾਡੇ ਤੇ ਰਿਸ਼ਤੇ ਵੀ ਪੈਣੀਆਂ ਵੇਖ ਕੇ ਹੁੰਦੇ ਆ ਤੇ ਸਾਡੀਆਂ ਪੈਲੀਆਂ ਨੂੰ ਪੈ ਗਈ ਤੇ ਸਾਡੀ ਤੇ ਮਰਤਰਗਾ ਗਿਆ ਵੀ ਨਹੀਂ ਹੋਣਾ ਕਿ ਇਹਦਾ ਸੋ ਇਹ ਸਰਕਾਰ ਨੂੰ ਇਹ ਬੜਾ ਗੰਭੀਰ ਵਿਸ਼ਾ ਵਾ ਇਹ ਸਰਕਾਰ ਨੂੰ ਬੜਾ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਵਾ ਇਹ ਜਿਹੜੇ ਵੇਖੋ ਮਹਾਲੀ ਵਰਗੇ ਜਿਹੜੇ ਸ਼ਹਿਰ ਆ ਉੱਥੇ ਲੋਕ ਮਾਈਗ੍ਰੇਟ ਹੋ ਕੇ ਆਉਂਦੇ ਆ ਅੰਮ੍ਰਿਤਸਰ ਦੇ ਵਿੱਚ ਕੋਈ ਮਾਈਗ੍ਰੇਟ ਹੋ ਕੇ ਨਹੀਂ ਜਾਂਦਾ ਅੰਮ੍ਰਿਤਸਰ ਇੱਕ ਟੂਰਿਸਟਸ ਦਾ ਸ਼ਹਿਰ ਆ ਇੱਥੇ ਆਉਂਦੇ ਲੋਕ ਆ ਸਟੇ ਕਰਦੇ ਆ ਤੇ ਵਾਪਸ ਚਲੇ ਜਾਂਦੇ ਆ ਸੋ ਇਸ ਕਰਕੇ ਹਰ ਸ਼ਹਿਰ ਦੀ ਆਪਣੀ ਵੱਖੋ ਵੱਖਰੀ ਮਜਬੂਰੀ ਹੁੰਦੀ ਆ ਜਾਂ ਹਰ ਇੱਕ ਸ਼ਹਿਰ ਦਾ ਵੱਖੋ ਵੱਖਰਾ ਸਿਸਟਮ ਹੁੰਦਾ ਸੋ ਇਸ ਕਰਕੇ ਆਪਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਇਸ ਪਾਲਿਸੀ ਨੂੰ ਤੁਰੰਤ ਵਾਪਸ ਕੀਤਾ ਜਾਵੇ ਤਾਂ ਕਿ ਜਿਹੜੇ ਆ ਲੋਕਾਂ ਦੇ ਵਿੱਚ ਕਿਸਾਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਵਾ ਇਹਨੂੰ ਖਤਮ ਕੀਤਾ ਜਾ ਸਕਦਾ ਭਾਈ ਕੀ ਸਮਝਿਆ ਕਿਸਾਨ ਸਰਕਾਰ ਧੱਕਾ ਕਰੀ ਕਿਸਾਨਾਂ ਦਾ ਨਾਲ ਬਿਲਕੁਲ ਸਰ ਤੱਕ ਸਰ ਅਸਰ ਤੱਕ ਮਨ ਲੋ ਮੇਰੀ ਮਾਲਕੀ ਜ਼ਮੀਨ ਆ ਮੇਰੇ ਕੋਲ 4800 ਗੱਜ ਲੈ ਕੇ 1000 ਗੱਜ ਦੇਰੇ ਤੇ ਇਹਦੇ ਵਿੱਚ ਕੀ ਮੇਰਾ ਕੋ ਭਲਾ ਕਰ ਰਹੇ ਨਾ ਕੋ ਰੁਪਈਆ ਨਾ ਕੋ ਤੇਲੀ ਆਈ ਮੰਨ ਲੋ ਕੇ ਪੈਣੀ ਲੈਣੀ ਔਰ ਮੰਨ ਲੋ ਗੱਲ ਕਰਦੇ ਆ ਜੀ ਪ੍ਰਾਈਵੇਟ ਕਲੋਨੀਆ ਵਾਲੇ ਦੇ ਪ੍ਰਾਈਵੇਟ ਕਲੋਨੀਆ ਵਾਲੇ ਜੇ ਸਾਨੂੰ ਇਧਰੋ ਕਰੋੜ ਰੁਪਏ ਦੇ ਲਈ ਅਗਲੇ ਬਣੇ ਜਾ ਕੇ ਬੰਨ ਵੀ ਕਰ ਲੀਦਾ ਤੁਹਾਨੂੰ ਜੇ ਮੰਨ ਲਓ ਕਿ ਸਾਨੂੰ ਕੁਝ ਮਿਲੂਗਾ ਨੇ ਤੇ ਬਿਆਨਾ ਕਿਹਦਾ ਨਾ ਕਰ ਲਾਂਗੇ ਤੇ ਯਾਰ ਗਾਇ ਨੂੰ ਸਾਡੇ ਬੱਚਿਆਂ ਨੇ ਜਿਹੜੇ ਹੋਣ ਵਾਲੇ ਉਹਨਾਂ ਨੇ ਖੇਤੀਬਾੜੀ ਦਾ ਕੀ ਸਾਧਨ ਰਹਿ ਜਾਊਗਾ ਹੁਣ ਭਾਈ ਅਗਲਾ ਸਟੈਪ ਕੀ ਕਰਦਾ ਸਾਡਾ ਅਗਲਾ ਸਟੈਪ ਤੇ ਇਹੀ ਹੈ ਕਿ ਜੇ ਮੰਨ ਲਓ ਫਿਰ ਤੇ ਮਰ ਮਰੌਣ ਦੀ ਗੱਲ ਰਹਿ ਗਈ ਤੇ ਲੜਾਂਗੇ ਤੇ ਮਰਾਂਗੇ ਵੀ ਤੇ ਲੜਾਂਗੇ ਵੀ ਆਪਣੇ ਔਰ ਜ਼ਮੀਨਾਂ ਥੋੜਾ ਛੱਡ ਦੇਣੀਆਂ ਹਾਂ ਸਾਨੂੰ ਕੋਈ ਅਪੀਲ ਕਰਨਾ ਚਾਹੁੰਦੇ ਤਾਂ ਫਿਰ ਤੁਸੀਂ ਨਮਾਇंदे ਹੋ ਜੀ ਇੱਥੇ ਕਈ ਨਮਾਇंदे ਬੈਠੇ ਨੇ ਆਪ ਪਾਰਟੀ ਦੇ ਦੇਖੋ ਮੈਂ ਤੇ ਇੱਕੋ ਗੱਲ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਅੱਗ ਨਾਲ ਨਾ ਖੇਡੋ ਇਹ ਡੂਣੇ ਵਾਲੇ ਮੱਕੀ ਛੱਤੇ ਹੱਥ ਨਾ ਪਾਓ ਇਹ ਬੜਾ ਨੁਕਸਾਨ ਹੋ ਜੂਗਾ ਪਾਰਟੀ ਦਾ ਤੇ ਇਸ ਕਰਕੇ ਕਾਨੂੰਨ ਨੂੰ ਤੁਰੰਤ ਪ੍ਰਭਾਵ ਦੇ ਨਾਲ ਵਾਪਸ ਲਾਓ ਤਾਂ ਕਿ ਲੋਕ ਆਪਣਾ ਜਿਹੜਾ ਦੁਬਾਰਾ ਜਿਹੜੀ ਆਪਣੀ ਜ਼ਿੰਦਗੀ ਆ ਚੰਗੀ ਤਰ੍ਹਾਂ ਹੰਡਾ ਸਕੇ ਆਉਣ ਵਾਲੇ ਦਿਨਾਂ 'ਚ ਜਮਾਲ ਸਾਹਿਬ ਤੁਸੀਂ ਮਿਲੋਗੇ ਅਸੀਸ ਸਾਹਿਬ ਜੀ ਸਾਨੂੰ ਟਾਈਮ ਤੇ ਦੇਣ ਸਾਨੂੰ ਤੇ ਇਹਦੇ ਜਦੋਂ ਜਾਣੇ ਉੱਥੇ ਚੰਡੀਗੜ੍ਹ ਪੁੱਛਦੇ ਜੇ ਹੱਕ ਜੇ ਕਿ ਵਿਰੋਧ ਚ ਅਸੀਂ ਕਹਿੰਨੇ ਕਿ ਵਿਰੋਧ ਚ ਉਹ ਅੰਦਰ ਚਲੋ ਬਾਹਰ ਹੋ ਤੁਸੀਂ ਫਿਰ ਸਾਨੂੰ ਤੇ ਬਾਹਰ ਕੱਢ ਦਿੰਦੇ ਆ ਸਰਪੰਚ ਅਗਲੀ ਯਾਰ ਵਾਲੇ ਮੈਂ ਦੇਖਣ ਸਰਪੰਚ ਜਾਮਾ ਦੀ ਪਾਰਟੀ ਤੁਹਾਨੂੰ ਨਹੀਂ ਮਿਲ ਦਿੱਤਾ ਜਾ ਰਿਹਾ ਬਖਸ਼ੂ ਸਰ ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਕਿਹੜੀ ਐਡੀ ਕਿਤੇ ਸਾਡੇ ਤੇ ਐਡੀ ਬੇਤਬਾਰੀ ਹੋ ਗਈ ਹੈ ਕਿ ਸਾਨੂੰ ਅੰਦਰ ਹੀ ਨਹੀਂ ਵੜਨ ਦੇ ਜਿਵੇਂ ਅਸੀਂ ਕਿਹੜੇ ਕੋਈ ਟੈਰਰਿਸਟ ਆ ਅਸੀਂ ਤੇ ਗੱਲ ਹੀ ਰੱਖਦੇ ਆ ਪਾਕੀ ਰੱਖਦੇ ਆ ਜੇ ਪਾਕ ਕਰੇ ਕੰਨੇ ਸਰਕਾਰ ਕਰਕੇ ਇਹ ਰੱਖਣੇਗੀ ਸਰਕਾਰਗਾ 2027 ਚ ਰਿਪੀਟ ਕਰ ਜੇ ਨਹੀਂ ਤਾਂ ਫਿਰ ਫਿਰ ਜੋ ਹਾਲ ਹੋਣਾ ਫਿਰ ਆਪ ਸਾਂਭ ਲੈਣਾ ਪਏਗਾ ਕੇਂਦਰ ਸਰਕਾਰ ਦੀਆਂ ਜਿਹੜੀਆਂ ਪੌਸੀਆਂ ਪੰਜਾਬ ਦੇ ਵਿੱਚ ਚਲਾਈਆਂ ਜਾ ਰਹੀਆਂ ਨੇ ਵੇਖੋ ਜੀ ਕੇਂਦਰ ਸਰਕਾਰ ਨੇ ਜੇ ਪਾਲਸੀ ਚਲਾਈਆਂ ਤੇ ਕੇਂਦਰ ਦੇ ਦਰ ਚ ਗੂੜ ਦੇ ਕੇ ਕਾਨੂੰਨ ਵਾਪਸ ਕਰਾਏ ਨਾ ਤੇ ਜੇ ਉਹਨਾਂ ਨੂੰ ਕਰਾ ਸਕਦੇ ਫਿਰ ਇਹਨਾਂ ਦਾ ਨਾਂ ਵੀ ਲਵਾ ਕੇ ਪੰਗਾ ਫਿਰ ਦੇਖੀ ਚੋ। ਸਰਕਾਰ ਦਾ ਦਬਾਅ ਪਿਆ ਜਾ ਰਿਹਾ ਦਲੀਲ ਸਾਥੀ। ਇਹ ਹੁਣ ਵੇਖੋ ਜੀ ਇਹ ਤੇ ਕਾਰਪੇਟ ਘਰਾਣਿਆਂ ਦੇ ਮਗਰ ਹੱਥ ਆ ਉਹੀ ਇਹਨਾਂ ਨੂੰ ਸਾਰਾ ਕੋਈ ਦੱਸ ਰਹੇ ਆ ਕਾਰਪੇਟ ਘਰਾਣੇ ਜਿਹੜੇ ਉਹ ਜ਼ਮੀਨਾਂ ਲੈਣੀਆਂ ਚਾਹੁੰਦੇ ਇਨਡਾਇਰੈਕਟਲੀ ਸਰਕਾਰ ਦੇ ਨਾਲ ਰਲ ਕੇ ਤੇ ਆ ਜੇ ਸਰਕਾਰ ਨਾਲ ਦੇ ਤੇ ਕਿਸਾਨ ਦੇ ਹੱਥ ਪੱਲੇ ਕੁਝ ਨਹੀਂ ਪਊਗਾ। ਲੱਗਦਾ ਕਿ ਕਿਸਾਨੀ ਇਸ ਤਰ੍ਹਾਂ ਖਤਮ ਹੋਊਗੀ। ਕਸਾਨੀ ਦੇ ਖਤਮ ਹੀ ਵੇਖੋ ਜੀ ਹੁਣ ਸੜਕ ਹੋਈ ਵੀ ਬੰਦ ਅਜ ਸਾਡੇ ਇੱਥੇ ਪ੍ਰਾਪਰਟੀਆਂ ਵੇਗ ਰੀਆਂ ਸੀ ਸਾਰਾ ਕੁਝ ਹੋ ਰਿਹਾ ਹੁਣ ਵਪਾਰੀ ਵਰਗ ਡਰ ਗਿਆ ਸਾਰਾ ਕੋਈ ਜ਼ਮੀਨ ਲੈ ਕੇ ਖੁਸ਼ ਹੀ ਨਹੀਂ ਸਾਰਾ ਕੁਝ ਸਟਾਪ ਸਟਾਪ ਹੋ ਚੁੱਕਾ ਠੀਕ ਹੈ